ਇੱਕ ਗੱਲ ਤੋਂ ਬਰਖਾਸਤ ਕੀਤੇ ਲੀਡਰ ਅੱਜ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਅਤੇ ਉਸ ਤੋਂ ਬਾਅਦ ਇੱਕ ਅਹਿਮ ਮੀਟਿੰਗ ਵੀ ਕੀਤੀ ਗਈ ਤਾਂ ਇਹ ਮੀਟਿੰਗ ਅਹਿਮ ਇਸ ਕਰਕੇ ਵੀ ਦਿਖਾਈ ਦੇ ਰਹੀ ਹੈ ਕਿਉਂਕਿ 30 ਸਤੰਬਰ ਨੂੰ ਸਿੰਘ ਸਹਿਵਾਨਾ ਦੀ ਇਕਤਤਾ ਸੱਦੀ ਗਈ ਹੈ ਤੇ ਉਸ ਤੋਂ ਬਾਅਦ ਜੋ ਸੁਖਵੀਰ ਸਿੰਘ ਬਾਦਲ ਵੱਲੋਂ ਆਪਣਾ ਖਿਮਾ ਜਾਂਚਨਾ ਪੱਤਰ ਲੈ ਕੇ ਭੇਜਿਆ ਗਿਆ ਉਸ ਤੇ ਸਜਾ ਸੁਣਾਈ ਜਾ ਸਕਦੀ ਹੈ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸ ਤੋਂ ਪਹਿਲਾ ਹੀ ਕਿ ਜਿਹੜੇ ਆ ਇਹ ਮੀਟਿੰਗ ਹੋਈ ਆ ਤੇ ਇਸ ਮੀਟਿੰਗ ਚ ਕੀ ਚਰਚਾ ਹੋਈ ਹੋਏਗੀ ਇਸ ਤੇ ਵੱਡਿਆਂ ਜਿਹੜੇ ਨਜ਼ਰਾਂ ਟਿਕਿਆ ਹੋਈਆਂ ਨੇ ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਬੱਖ ਚੱਲ ਰਿਹਾ ਧੜਾ ਤਾਂ ਵਾਗ ਹੀ ਧੜਾ ਕਹਿ ਸਕਦੇ ਹੋ ਜਾਂ ਕਹਿ ਸਕਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਵਰਖਾਸਤ ਕਿਤੇ ਲੀਡਰ ਅੱਜ ਹਰਮੰਦਰ ਸਾਹਿਬ ਨਤਮਸਤਕ ਹੋਏ ਅਤੇ ਉਸ ਤੋਂ ਬਾਅਦ ਇੱਕ ਅਹਿਮ ਮੀਟਿੰਗ ਆ ਜਿਹੜੀ ਕਿੱਤੀ ਜਾਂਦੀ ਹੈ ਜਿਸ ਦੇ ਚਾਲਦਿਆਂ ਇਸ ਮੀਟਿੰਗ ਨੂੰ ਲੈ ਕੇ ਖੂਬ ਚਰਚਾ ਵੀ ਛੜੀ ਹੋਈ ਹੈ ਕਿ ਜਿੱਥੇ ਸਿੰਘ ਸਹਿਵਾਨਾਂ ਦੀ ਇਕੱਤਰਤਾ ਸੱਦੀ ਗਈ ਹੈ ਤੇ ਉਸ ਤੋਂ ਪਹਿਲਾਂ ਇਹ ਮੀਟਿੰਗ ਕਿਉਂ ਕੀਤੀ ਗਈ ਕੀ ਇਸ ਦੇ ਮੈਨੇ ਨੇ ਇਹ ਤਾਂ ਹਾਲਾਂਕਿ ਆਉਣ ਵਾਲਾ ਸਮਾਂ ਦੱਸੇਗਾ ਪਰ ਇਸ ਸਬੰਧੀ ਪੱਤਰਕਾਰਾਂ ਨੇ ਵਾਗਿ ਲੀਡਰਾਂ ਦੇ ਆਗੂ ਨੂੰ ਅਹਿਮ ਸਵਾਲ ਜਵਾਬ ਵੀ ਕੀਤੇ ਗਏ ਨੇ ਕੀ ਕੁਝ ਹੋਇਆ ਉਹ ਤੁਹਾਨੂੰ ਸੁਣਾ ਦਿੰਦੇ ਆ ਜੈ ਸਿੰਘ ਵਾਹਿਗੁਰੂ ਜੀ ਕੀ ਫਤਿਹ ਅੱਜ ਅੱਜ ਸਾਰੀ ਹੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਦੀ ਪ੍ਰਜ਼ੀਡੀਅਮ ਦੇ ਮੈਂਬਰ ਸਹਿਬਾਨ ਸਾਰੇ ਸ਼੍ਰੋਮਣੀ ਕਾਲੀ ਦਲ ਦੇ ਲੀਡਰ ਸਹਿਬਾਨ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਅਸਥਾਨ ਤੇ ਸ੍ਰੀ ਕਾਲ ਤਖਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਤੇ ਨਤਮਸਤਕ ਹੋਣ ਆਈ ਸੀ ਮੱਥਾ ਟੇਕਣ ਆਈ ਸੀ ਅਤੇ ਗੁਰੂ ਸਾਹਿਬ ਦਾ ਓਟ ਆਸਰਾ ਲੈਣ ਵਾਸਤੇ ਸਾਰੇ ਇੱਥੇ ਹਾਜ਼ਰ ਹੋਏ ਸੀ ਬੜੀ ਵੱਡੀ ਜ਼ਿੰਮੇਵਾਰੀ ਹੈ ਸੋਰੀ ਸ਼੍ਰੋਮਣੀ ਅਕਾਲੀ ਦਲ ਸੂਦਾਰ ਲਹਿਰ ਦੀ ਟੀਮ ਉੱਪਰ ਸਾਰੇ ਪੰਥਦਰਦੀਆਂ ਉੱਪਰ ਤੇ ਜਿਹੜੀ ਐ ਪ੍ਰੈਜ਼ੀਡੈਂਟ ਬਣਾਈਆਂ ਇਸ ਉੱਪਰ ਕਰਕੇ ਜਿਹੜਾ ਦੌਰ ਚੱਲ ਰਿਹਾ ਇਸ ਦੌਰ ਵਿੱਚ ਸ਼੍ਰੋਮਣੀ ਅਕਾਲੀ ਦਲ ਬੜੇ ਗਹਿਰੇ ਸੰਕਟ ਵਿੱਚੋਂ ਗੁਜ਼ਰ ਰਿਹਾ ਇਸ ਨੂੰ ਲੈ ਕੇ ਸਮੁੱਚਾ ਸਿੱਖ ਪੰਥ ਸਿੱਖ ਜਗਤ ਗੁਰੂ ਨਾਨਕ ਨਾਮ ਲੇਵਾ ਸੰਗਤ ਸਾਰੇ ਪੰਥ ਤੈਸ਼ੀ ਪੰਜਾਬੀ ਸਾਰੇ ਬੜੇ ਫਿਕਰਮੰਦ ਨੇ ਤੇ ਅਸੀਂ ਆਪਣਾ ਮਨ ਬਣਾ ਕੇ ਤੁਰੇ ਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤੀ ਵੱਲ ਲੈ ਕੇ ਜਾਣਾ ਸ਼੍ਰੋਮਣੀ ਅਕਾਲੀ ਦਲ ਨੂੰ ਫੇਰ ਤਾਕਤ ਦੇਣੀ ਹੈ ਸ਼ਕਤੀ ਦੇਣੀ ਹੈ ਕਾਇਮ ਕਰਨਾ ਕਰਕੇ ਆਪਣੀ ਰਾਜਸੀ ਖੇਤਰੀ ਪਾਰਟੀ ਆ ਸਿੱਖ ਪੰਥ ਦੀ ਨਮੈਂਦਾ ਜਮਾਤ ਹੈ ਸੋ ਉਸ ਖਾਤਰ ਅੱਜ ਸਾਰੇ ਇਥੇ ਆਈ ਸਕੇ ਗੁਰੂ ਅਮਰਦਾਸ ਜੀ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਉਹ ਟਾਸਟਰ ਲੈਣ ਵਾਸਤੇ ਅਸੀਂ ਸਮੁੱਚੇ ਪੰਥਦਰਦੀਆਂ ਨੂੰ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਪੰਜਾਬੀਆਂ ਨੂੰ ਅਪੀਲ ਕਰਦੇ ਆ ਬੇਨਤੀ ਕਰਦੇ ਆ ਕਿ ਇਸ ਲੇਅਰ ਵਿੱਚ ਇਸ ਮਿਸ਼ਨ ਵਿੱਚ ਸਾਡਾ ਸਾਥ ਦੇਣ ਸੰਗਤਾਂ ਬਹੁਤ ਗੰਭੀਰ ਨੇ ਪਿੰਨਾ ਚ ਸ਼ਹਿਰਾਂ ਚ ਲੋਕ ਬੈਠੇ ਅੜੀ ਕਰ ਰਹੇ ਨੇ ਕਿ ਕਦੋਂ ਕੋਈ ਆ ਕੇ ਉਹਨਾਂ ਦੀ ਬਾਹ ਫੜੂਗਾ ਤੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਵਿੱਚ ਪਿਛਲੇ ਸਮਿਆਂ 'ਚ ਕਮਜ਼ੋਰੀਆਂ ਆਈਆਂ ਜਾਂ ਔਕਤਾਈਆਂ ਆਈਆਂ ਉਹਨਾਂ ਨੂੰ ਦੂਰ ਕਰਕੇ ਇੱਕ ਨਵੀਂ ਰੂਪਰੇਖਾ ਨਵੀਂ ਰੂਹ ਫੂਕੀ ਜਾਊਗੀ ਸਿੱਖ ਪੰਥ ਦੇ ਵਿੱਚ ਅਤੇ ਸਿੱਖ ਲੀਡਰਸ਼ਿਪ ਵਿੱਚ ਇਸ ਲਈ ਸਭ ਨੂੰ ਅਪੀਲ ਕਰਦੇ ਆਂ ਕਿ ਸਾਡਾ ਸਾਥ ਦਿਓ ਨਾਲ ਜਿੰਨੇ ਵੀ ਸਟਡੀ ਸਿੰਘ ਨੇ ਕਵੀਸ਼ਰੀ ਜਥੇ ਨੇ ਰਾਗੀ ਜਥੇ ਨੇ ਪ੍ਰਚਾਰਕ ਨੇ ਇਤਿਹਾਸਕਾਰ ਨੇ ਮਿਸ਼ਨਰੀ ਨੇ ਸਭ ਨੂੰ ਬੇਨਤੀ ਅਪੀਲ ਕਰਦੇ ਆ ਸੰਕਟ ਵਿੱਚੋਂ ਕਿਵੇਂ ਨਿਕਲ ਸਕਦੇ ਆ ਜਿਹੜੀਆਂ ਸ਼ਕਤੀਆਂ ਸਿੱਖ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਆ ਤੇ ਸੰਗਤ ਦੇ ਵਿੱਚ ਦੁਆਰਾ ਆਪਣਾ ਵਿਸ਼ਵਾਸ ਕਿਵੇਂ ਕਾਇਮ ਕਰ ਸਕਦੇ ਆ ਤੇ ਨਾਲ ਦੂਸਰੇ ਪਾਸੇ ਸਮੂਹ ਪੰਜਾਬੀਆਂ ਨੂੰ ਵੀ ਪੰਥਦਰਦੀਆਂ ਨੂੰ ਬੁਪੀ ਲਿਆ ਕਿ ਤੁਸੀਂ ਜਿੱਥੇ ਸਾਡਾ ਸਾਥ ਵੀ ਦਿਓ ਤੇ ਸਾਨੂੰ ਆਪਣੇ ਕੀਮਤੀ ਸੁਝਾਅ ਵੀ ਦਿਓ ਕਰਕੇ ਸਾਰੀ ਜਿਹੜੀ ਟੀਮ ਆ ਇੱਕ ਪੰਜ ਪ੍ਰਤਾਨੀ ਦੇ ਸਿਧਾਂਤਾਂ 'ਤੇ ਚੱਲੀ ਆ ਕਲੈਕਟਿਵ ਲੀਡਰਸ਼ਿਪ ਬਣਾ ਕੇ ਚੱਲੇ ਆ ਕੋਈ ਇਹਦੇ ਪਿੱਛੇ ਕਿਸੇ ਦਾ ਕੋਈ ਨਹੀਂ ਫਰਕ ਨਹੀਂ ਕੋਈ ਵੱਡਾ ਛੋਟਾ ਨਹੀਂ ਤੇ ਸਾਰੇ ਆਪਾਂ ਗੁਰੂ ਸਾਹਿਬ ਦੇ ਸਿਧਾਂਤ ਨਾਲ ਜੁੜੇ ਹੋਏ ਆ ਗੁਰੂ ਸਾਹਿਬ ਤੋਂ ਭੇਟੇ ਖਾ ਕੇ ਗੁਰੂ ਸਾਹਿਬ ਨੂੰ ਸਦਾ ਹੀ ਮਨਾਜ ਤੇ ਹਾਕੇ ਆਪਣਾ ਜਿਹੜਾ ਇਹ ਸਾਰਾ ਜ਼ਿੰਮੇਵਾਰੀ ਦਾ ਫਰਜ਼ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਆ ਸੋ ਇਸ ਲਈ ਅਪੀਲ ਜਿੱਥੇ ਕਰਦੇ ਆ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਵੰਡ ਰੀਆਂ ਨੇ ਬੜੇ ਲੰਬੇ ਸਮੇਂ ਤੋਂ ਉਹ ਵੀ ਬੜਾ ਚਿੰਤਾ ਦਾ ਇੱਕ ਵਿਸ਼ਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਦਾ ਜਿਮੇਵਾਰੀ ਹੈ ਸਾਰੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੀ ਵੋਟਾਂ ਜਿਵੇਂ ਬਣਨੀਆਂ ਚਾਹੀਦੀਆਂ ਸੀ ਨਹੀਂ ਬਣ ਸਕੀਆਂ ਹੁਣ ਫੇਰ ਡੇਟ ਵਧਾਤੀ ਆ ਚਲੋ ਸਮਾਂ ਮਿਲ ਗਿਆ ਤੇ ਸਭ ਨੂੰ ਅਪੀਲ ਕਰਦੇ ਆ ਜਿਹੜੇ ਯੋਗ ਵਿਅਕਤੀ ਨੇ ਜਿਹੜੇ ਸੇਵਾਦਾਰ ਨੇ ਕਿ ਤੁਸੀਂ ਤਖੜੇ ਹੋ ਕੇ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਵੋਟਾਂ ਬਣਾਈਏ ਤਾਂ ਕਿ ਕੋਈ ਵੀ ਗੁਰਸਿੱਖ ਚਾਹੇ ਉਹ ਬਰਾ ਬਜ਼ੁਰਗ ਹੋਵੇ ਚਾਹੇ ਮਾਤਾ ਭੈਣ ਹੋਵੇ ਚਾਹੇ ਬੇਟੀ ਹੋਵੇ ਕੋਈ ਵੀ ਇਸ ਲਿਸਟ ਵਿੱਚੋਂ ਵਾਝਾ ਨਾ ਰਹੇ ਜੀਵੇ ਜਿਹੜਾ ਸਿੰਘ ਸਬਾਨਾ ਨੇ 30 ਤਰੀਕ ਦਾ ਸਮਾ ਦਿੱਤਾ 30 ਤਰੀਕ ਨੂੰ ਉਹਨਾਂ ਦੀ ਇਕੱਤਰਤਾ ਹੋਣੀ ਆ ਤੇ ਉਹਨਾਂ ਨੇ ਉਹਨਾਂ ਦੇ ਵਿਚਾਰ ਕਰਨੀ ਆ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਗੁਰੂ ਦੇ ਪਸ਼ਕਾ ਨੂੰ ਪੰਥਦਰਦੀਆਂ ਨੂੰ ਕਿ ਤੁਸੀਂ ਸਾਰੇ ਆਪਣਾ ਸੁਝਾਅ ਭੇਜੋ ਤੁਸੀਂ ਸਾਰੇ ਪਹੁੰਚ ਕਰੋ ਤਾਂ ਕਿ ਇੱਕ ਜਿਹੜਾ ਇੱਕ ਰਾਏ ਬਣ ਜਵੇ ਐਸੀ ਇੱਕ ਜਿਹੜੀ ਸੋਚ ਬਣ ਜਵੇ ਇੱਕ ਮਤ ਤੇ ਇਕੱਠਾ ਹੋ ਸਕੇ ਬਾਕੀ ਦਾ ਜਿਹੜਾ ਫੈਸਲਾ ਆਊਗਾ ਸਿੰਘ ਸਭਾ ਦਾ ਸਾਰੇ ਸਿੱਖ ਜਗਤ ਨੂੰ ਉਹ ਪ੍ਰਵਾਨ ਹੋਣਾ ਪਰ ਜਿਹੜਾ ਸੰਗਤਾਂ ਦਾ ਫਰਜ਼ ਬਣਦਾ ਗੁਰੂਗੀਆਂ ਫੌਜਾਂ ਦਾ ਸਾਰੇ ਜਿਹੜੇ ਪੰਥ ਦੇ ਅਤਿਅਸ਼ੀ ਨੇ ਹੋਰ ਜਿਹੜੇ ਸੰਸਥਾਵਾਂ ਨੇ ਸਭ ਦਾ ਫਰਜ਼ ਬਣਦਾ ਕਰਕੇ ਸਾਰੇ ਆਪਾਂ ਇਕੱਠੇ ਹੋ ਕੇ ਇਸ ਸੰਕਟ ਚੋਂ ਨਿਕਲ ਸਕਾਂਗੇ ਤੇ ਸਾਰਿਆਂ ਦਾ ਇਹ ਫਰਜ਼ ਜ਼ਿੰਮੇਵਾਰੀ ਹੈ ਕਿ ਇਹਨਾਂ ਸਮਿਆਂ ਚ ਇਹਨਾਂ ਦਿਨਾਂ ਚ ਆਪਣੀ ਜ਼ਿੰਮੇਵਾਰੀ ਸਾਰੂ ਤਰੀਕੇ ਨਾਲ ਨਿਭਾਓ ਇਹ ਕੋਈ ਕਿਸੇ ਵਿਅਕਤੀ ਦੇ ਉਲਟ ਗੱਲ ਨਹੀਂ ਹੈ ਕੋਈ ਕਿਸੇ ਨਿੱਜ ਪ੍ਰਸਤੀ ਦੀ ਗੱਲ ਨਹੀਂ ਹੈ ਇਹਦਾ ਆਪਣਾ ਸਿਧਾਂਤ ਆਪਣੀ ਆਪਣੇ ਸੂਲ ਵਿਚਾਰ ਤਾਰਾ ਨੂੰ ਟਾ ਲੱਗੀ ਆ ਗੁਰੂ ਸਾਹਿਬ ਤੋਂ ਮਨਮੁਖ ਹੋਏ ਨੇ ਬਹੁਤ ਸਾਰੇ ਲੋਕ ਆਪਾਂ ਸਾਰੇ ਦੇਖਦੇ ਜਾਣਦੇ ਆ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਸੀਗੇ ਉਹਨਾਂ ਤੋਂ ਬਹੁਤ ਸਾਰੇ ਲੋਕ ਪਾਸੇ हट ਗਏ ਜੋ ਅਕਾਲ ਤਖਤ ਸਾਹਿਬ ਦੇ ਹੁਕਮਦਮ ਹਸਣ ਚਲੋ ਅਸੀਂ ਕਿਸੇ ਦੇ ਕਿੰਤੂ ਪਰੰਤੂ ਇਥੇ ਇਸ ਮਹਾਨ ਸਥਾਨ ਤੇ ਨਹੀਂ ਕਰਨਾ ਨਾ ਕਰਨਾ ਚਾਹੁੰਦੇ ਆ ਪਰ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ ਸਦਾ ਹੀ ਉੱਚਾ ਚੁਕਣਾ ਚਾਹੁੰਦੇ ਆ ਉੱਚਾ ਚੁਕਿਆ ਹੈ ਤੇ ਜੇ ਉਹਨੂੰ ਕਿਸੇ ਨੇ ਟਾਲ ਲਈ ਕਿਸੇ ਦੁਖੀ ਨੇ ਪਾਪੀ ਨੇ ਤੇ ਆਪਾਂ ਸਭ ਨੂੰ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ ਤੇ ਗੁਰੂ ਗ੍ਰੰਥ ਸਾਹਿਬ ਤੇ ਇਸ ਬਹੁਤ ਸੰਵੇਦਨਸ਼ੀਲ ਮਸਲੇ ਗੁਰੰਥ ਸਾਹਿਬ ਦੀ ਅਜ਼ਮਤ ਨੂੰ ਸਦਾ ਹੀ ਉੱਚਾ ਚੁਕਣਾ ਚਾਹੁੰਦੇ ਆ ਉੱਚਾ ਚੁਕਿਆ ਹੈ ਤੇ ਜੇ ਉਹਨੂੰ ਕਿਸੇ ਨੇਟਾ ਲਈ ਕਿਸੇ ਦੁਖੀ ਨੇ ਪਾਪੀ ਨੇ ਕਿ ਆਪਾਂ ਸਭ ਨੂੰ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ ਤੇ ਗੁਰੂ ਗ੍ਰੰਥ ਸਾਹਿਬ ਵੀ ਇਸ ਬਹੁਤ ਸੰਵੇਦਨਸ਼ੀਲ ਮਸਲੇ ਵਿੱਚ ਅੱਜ ਸਿੱਖ ਪੰਥ ਇਨਸਾਫ ਦੀ ਜਿਹੜੀ ਉੜੀ ਕਰ ਰਿਹਾ ਹਜੇ ਤੱਕ ਸਿੱਖ ਪੰਥ ਨੂੰ ਸਮੇਂ ਦੀ ਸਰਕਾਰ ਨੇ ਵੀ ਇਨਸਾਫ ਨਹੀਂ ਦਿੱਤਾ ਇਸ ਤੋਂ ਪਹਿਲੀ ਸਰਕਾਰ ਵੀ ਫੇਲ ਹੋ ਗਈ ਜਿਹੜੀ ਪਹਿਲੀ ਸੀ ਆਪਣੇ ਪੰਥ ਦੀ ਸਰਕਾਰ ਉਹ ਵੀ ਪੂਰੀ ਤਰ੍ਹਾਂ ਆਪਣੇ ਫਰਜ਼ਾਂ ਵਿਕਦਾ ਹੀ ਕਰ ਬੈਠੀ ਨਹੀਂ ਤਾਂ ਜੇ ਪੰਥਕ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਅੱਜ ਸਿੱਖ ਜਗਤ ਨੂੰ ਇਹ ਸਮਾਂ ਨਹੀਂ ਸੀ ਦੇਖਣਾ ਪੈਣਾ ਜਿਸ ਦਾ ਸਾਨੂੰ ਬੜਾ ਅਫਸੋਸ ਆ ਬੜਾ ਸਾਨੂੰ ਇਸ ਗੱਲ ਦਾ ਫਿਕਰ ਵੀ ਆ ਤੇ ਸਾਡਾ ਮਨ ਵੀ ਰੋਸਦਾ ਪਰਿਆ ਹੋਰ ਅੱਗੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹ ਇਹਦੇ ਵਿੱਚ ਥੋੜਾ ਸੁਧਾਰ ਲਹਿਰ ਵੱਲ ਆਪਣਾ ਜਿਹੜਾ ਪੰਗ ਪੱਤਰ ਦਿੱਤਾ ਗਿਆ ਸੀ ਸਿੰਘ ਸਾਹਿਬ ਨੂੰ ਉਹਨੇ ਤੇ ਸੁਖਬੀਰ ਵੱਲ ਨੇ ਸਪਸ਼ਟੀਕਰਨ ਦੇ ਦਿੱਤਾ ਕਿ ਆ ਜਾਂਦਾ ਸੀ ਕਿ ਸਪਸ਼ਟੀਕਰਨ ਜਨਤਾ ਕੀਤਾ ਜਾਵੇ ਸਪਸ਼ਟੀਕਰਨ ਜਨਤਾ ਕੋ ਹੋ ਚੁੱਕਾ ਹੈ ਤੁਹਾਡੀ ਸੰਤੁਸ਼ਟੀ ਹੈ ਸੁਖਬੀਰ ਵੱਲ ਦੇ ਸਪਸ਼ਟੀਕਰਨ ਤੋਂ ਕਿ ਦੇਖੋ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਇਹ ਸਿੰਘ ਜਬਾਨ ਇਹਦੇ ਤੇ ਫੈਸਲਾ ਕਰਨਗੇ ਜਨਤਕ ਕਾਰਨ ਦੀ ਕਿਉਂ ਮੰਗ ਕੀਤੀ ਜਾ ਰਹੀ ਸੀ ਜੀ ਆਪਾਂ ਜੋ ਕੁਛ ਕਹਾਂਦੇ ਨੇ ਤੇ ਉਹ ਮੰਗ ਕੀਤੀ ਜਾ ਰਹੀ ਸੀ ਜਨਤਕ ਕਰਦੇ ਹੋ ਕਈ ਕੁਨਾਹਾਂ ਦੇ ਜ਼ਿੰਮੇਵਾਰ ਰਹੇ ਨੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਤੇ ਇਲਜ਼ਾਮ ਲੱਗਦਾ ਕਿ ਇਜ਼ਹਾਰ-ਏ-ਅਲਮ ਨੂੰ ਅਕਾਲੀ ਦਰਬਾਰ ਤੋਂ ਲਿਆਉਣ ਵਾਲੇ ਉਹ ਸੀਗੇ ਸਰਦਾਰ ਗਗਨਦੀਪ ਸਿੰਘ ਬਰਨਾਲਾ ਔਰ ਸਰਦਾਰ ਹਰਵਿੰਦ ਗਗਨਦੀਪ ਸਿੰਘ ਬਰਨਾਲਾ ਤੇ ਇਲਜ਼ਾਮ ਲੱਗਦਾ ਹੈ ਕਿ 21 ਜਨਵਰੀ 1986 ਨੂੰ ਦਰਬਾਰ ਸਾਹਿਬ ਕੰਪਲੈਕਸ ਤੋਂ ਗੋਲੀ ਚਲਵਾਉਣ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਸੀ ਔਰ ਅੱਜ ਤੱਕ ਉਹ ਕਾਬੂ ਤਕਤ ਤੇ ਪੇਸ਼ ਨਹੀਂ ਹੋਏ ਕੋਈ ਮਾਫੀ ਨਹੀਂ ਮੰਗੀ ਸਰਦਾਰ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਦੇ ਪਿਤਾ ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਉਸ ਗੋਲੀकांड ਦੇ ਵਿੱਚ ਸ਼ਾਮਲ ਸਨ ਪਰ ਇਹ ਗੱਲ ਮੈਂ ਨਹੀਂ ਕਹਿੰਦਾ ਪਿਆ ਇਤਿਹਾਸ ਦੀਆਂ ਕਿਤਾਬਾਂ ਔਰ ਸਮੇਂ ਦੀਆਂ ਅਖਬਾਰਾਂ ਕਹਿੰਦੀਆਂ ਪਈਆਂ ਉਹ ਮੈਂਬਰ ਜੇ ਤੁਹਾਡੀ ਪ੍ਰੈਜ਼ੀਡੀਅਮ ਚ ਨੇ ਤੇ ਫਿਰ ਸੁਧਾਰ ਲਹਿਰ ਤਾਂ ਬਹੁਤ ਤੇਜ਼ੀ ਨਾਲ ਚੱਲੀ ਗਈ ਜੀ ਜੀ ਸੁਣਿਓ ਜੀ ਹੁਣ ਦੇਖੋ ਬੜੀ ਬੜੀ ਆਪਾਂ ਪਿਆਰ ਨਾਲ ਗੱਲ ਕਰਦਨੇ ਆ ਕਾਲੇ ਨਾ ਪਾਓ ਜਿਹੜੀ ਗੱਲ ਤੁਸੀਂ ਕੀਤੀ ਆ ਆਪਣੇ ਸਰਦਾਰ ਸਾਹਿਬ ਨੇ ਇਹਦੇ ਵਿੱਚ ਆ ਜਿਹੜੀ ਢੀਂਸਾ ਸਾਹਿਬ ਦੀ ਗਲਤ ਮੈਂ ਕਹਿ ਸਕਦਾ ਕਿ ਢੀਂਸਾ ਸਾਹਿਬ ਨੇ ਆਪ ਬੇਨਤੀ ਕੀਤੀ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਇਦਰ ਸਾਹਿਬ ਨੂੰ ਗਿਆਨੀ ਰਕबीर ਸਿੰਘ ਜੀ ਨੂੰ ਕਿ ਅਸੀਂ ਪਹਿਲਾਂ ਵੀ ਆਏ ਸੀਗੇ ਆਪਣੇ ਕੁਝ ਕਾਰਨਾ ਕਰਕੇ ਇੱਥੇ ਸੇਵਾ ਕਰਕੇ ਗਏ ਆ ਆਪਣੇ ਅਕਾਲ ਤਖਤ ਸਾਹਿਬ ਦੇਖਿਆ ਆਈ ਸੀ ਹੋਰ ਵੀ ਨਾਲ ਲੀਡਰ ਸੀਗੇ ਤੇ ਜੇ ਜਿਹੜਾ ਸਾਡਾ ਰੋਲ ਆ ਜਿਹੜੇ ਇਜ਼ਹਾਰ ਆਲਮ ਦੀ ਗੱਲ ਤੁਸੀਂ ਕੀਤੀ ਆ ਉਹਦੇ ਵਾਸਤੇ ਵੀ ਅਸੀਂ ਆਪਣੀ ਖਿਮਾ ਜਾਂਚਣਾ ਕਰਨਾ ਚਾਹੁੰਦੇ ਆ ਤੇ ਸਾਨੂੰ ਜਿਹੜੀ ਸਜ਼ਾ ਲੱਗੂਗੀ ਅਸੀਂ ਭੁਗਤਾਂਗੇ ਜਿਹੜੀ ਅਗਲੀ ਗੱਲ ਕੀ ਤੁਸੀਂ ਕੀਤੀ ਆ ਮਰਹੂਮ ਮੁੱਖ ਮੰਤਰੀ ਸਰਦਾਰ ਸੁਜੀਤ ਸਿੰਘ ਬਰਨਾਲਾ ਸਾਹਿਬ ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀਗਾ ਉਹਨਾਂ ਨੂੰ ਸਜ਼ਾ ਵੀ ਲਾਈ ਸੀਗੀ ਉਹਨਾਂ ਨੂੰ ਆਪਣੇ ਉਹਨਾਂ ਥੰਮਲੇ ਦਾ ਬੰਦ ਕੇ ਉਹਨਾਂ ਨੂੰ ਤਨਖਾਹਿਆ ਵੀ ਕਰਾੜ ਦਿੱਤਾ ਗਿਆ ਸੀ ਤੇ ਉਹਨਾਂ ਨੇ ਪੂਰੀ ਆਪਣੀ ਸਜ਼ਾ ਭੁਗਤ ਲਈ ਤੇ ਉਹ ਨਿਮਾਣੇ ਸਿੱਖ ਵਜੋਂ ਇੱਥੇ ਆ ਕੇ ਪੇਸ਼ ਹੋਏ ਸਨ ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਸੀ ਇਹ ਵੀ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੇ ਸੇਵਾ ਲਾ ਕੇ ਤੇ ਉਹਨਾਂ ਦੀ ਪੁੱਲ ਗੁਰੂ ਸਾਹਿਬ ਨੇ ਬਖਸ਼ਤੀ ਸੀ ਬਟਾਲਾ ਸਾਹਿਬ ਬਿਲਕੁਲ ਨਹੀਂ ਕੀਤੀ ਮੈਂ ਤਾਂ ਗੱਲ ਕਰ ਰਿਹਾ ਸਿਆਸੀ ਕਾਨਫਰੰਸ ਜਿਹੜੀ ਸਰਜੀਤ ਸਿੰਘ ਜਿਹੜੇ ਹੈਗੇ ਜਾ ਕੇ ਇਹ ਪੰਥ ਸਾਰਿਆਂ ਦਾ ਸੰਝ ਆਇਆ ਤੇ ਅਸੀਂ ਵਿਚਾਰ ਕਰਾਂਗੇ ਕਰਕੇ ਅਸੀਂ ਤੇ ਚਾਹਨੇ ਸਾਰੇ ਇਕੱਠਾ ਕਰਨ ਲਗਾ ਸਾਰਾ ਪੰਥ ਇੱਕ ਪਲੈਟਫਾਰਮ ਤੇ ਆਵੇ ਐਸੀ ਲੀਡਰਸ਼ਿਪ ਥੱਲੇ ਆਵੇ ਜਿਹਨੂੰ ਸਾਰੇ ਪ੍ਰਵਾਨ ਕਰਨ ਤੇ ਸੰਗਤ ਵਾਸਤੇ ਸੇਵਾ ਕਰਨੀ ਜੇ ਲੀਡਰਸ਼ਿਪ ਉਹ ਸੰਗਤ ਦੀ ਸੇਵਾ ਕਰੇ ਆਪਣੇ ਲਈ ਨਾ ਸੇਵਾ ਕਰੇ ਕੋਈ ਤੇ ਜਿਹੜਾ ਸਿਧਾਂਤ ਆ ਸਾਡਾ ਜੇ ਤੋ ਅਸੀਂ ਖੜਕੇ ਗਏ ਸੀ ਅੱਗੇ ਜਿਹੜੀ ਵਿਚਾਰਧਾਰਾ ਆ ਅਸੀਂ ਛੱੜਤੀ ਸੀ ਸਿੱਖ ਪੰਥ ਦੀ ਉਸ ਸਿਧਾਂਤ ਨੂੰ ਮੰਨ ਕੇ ਵਿਚਾਰਧਾਰਾ ਉੱਪਰ ਪੂਰਾ ਖੜੇ ਹੋ ਕੇ ਤੇ ਉਹ ਸੇਵਾ ਕਰਨ ਇਦਾਂ ਦਾ ਸਮਾਂ ਆਊਗਾ ਜਦੋਂ ਸਾਰਾ ਪੰਥ ਇਕੱਠਾ ਹੋ ਜਾਊਗਾ ਉਹ ਬੀਬੀ ਜਗੀਰਕੌਰ ਜੀ ਪ੍ਰੈਸੀਡੀਅਮ ਦੇ ਮੈਂਬਰ ਨਹੀਂ ਕਿਮਾ ਕਰਿਓ ਆ ਅਚਾਰੀ ਪ੍ਰੈਜ਼ੀਡੈਂਟ ਮਾਈਆ ਧੰਨਵਾਦ ਜੀ ਥੈਂਕ ਯੂ ਧੰਨਵਾਦ ਥੈਂਕ ਯੂ ਗੱਲ ਦਾ ਜਵਾਬ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੱਜ ਸਾਰੀ ਹੀ ਸ਼ਰੋਮਣੀ ਅਕਾਲੀ ਦਲ ਸਰਦਾਰ ਲਹਿਰ ਦੀ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਅਤੇ ਉਸ ਤੋਂ ਬਾਅਦ ਇੱਕ ਅਹਿਮ ਮੀਟਿੰਗ ਵੀ ਕੀਤੀ ਗਈ ਤਾ ਇਹ ਮੀਟਿੰਗ ਅਹਿਮ ਇਸ ਕਰਕੇ ਵੀ ਦਿਖਾਈ ਦੇ ਰਹੀ ਹੈ ਕਿਉਂਕਿ 30 ਸਤੰਬਰ ਨੂੰ ਸਿੰਘ ਸਹਿਵਾਨਾ ਦੀ ਇਕਤਤਾ ਸੱਦੀ ਗਈ ਹੈ ਤੇ ਉਸ ਤੋਂ ਬਾਅਦ ਜੋ ਸੁਖਵੀਰ ਸਿੰਘ ਬਾਦਲ ਵੱਲੋਂ ਆਪਣਾ ਖਿਮਾ ਜਾਂਚਨਾ ਪੱਤਰ ਲੈ ਕੇ ਭੇਜਿਆ ਗਿਆ ਉਸ ਤੇ ਸਜਾ ਸੁਣਾਈ ਜਾ ਸਕਦੀ ਹੈ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸ ਤੋਂ ਪਹਿਲਾਂ ਹੀ ਕਿ ਜਿਹੜੇ ਆ ਇਹ ਮੀਟਿੰਗ ਹੋਈ ਹੈ ਤੇ ਇਸ ਮੀਟਿੰਗ ਚ ਕੀ ਚਰਚਾ ਹੋਈ ਹੋਏਗੀ ਇਸ ਤੇ ਵੱਡਿਆਂ ਜਿਹੜੇ ਨਜ਼ਰਾਂ ਟਿਕਿਆ ਹੋਈਆਂ ਨੇ ਤਾਂ ਇੱਕ ਵਾਰ ਫਿਰ ਦੱਸ ਦੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਵੱਖ ਚੱਲ ਰਿਹਾ ਤੜਾ ਤਾਂ ਵਗ ਹੀ ਤੜਾ ਕਹਿ ਸਕਦੇ ਹੋ ਜਾਂ ਕਹਿ ਸਕਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਵਰਖਾਸਤ ਕਿਤੇ ਲੀਡਰ ਅੱਜ ਹਰਮੰਦਰ ਸਾਹਿਬ ਨਤਮਸਤਕ ਹੋਏ ਅਤੇ ਉਸ ਤੋਂ ਬਾਅਦ ਇੱਕ ਅਹਿਮ ਮੀਟਿੰਗ ਹੈ ਜਿਹੜੀ ਕੀਤੀ ਜਾਂਦੀ ਹੈ ਜਿਸ ਦੇ ਚਾਲਦਿਆਂ ਇਸ ਮੀਟਿੰਗ ਨੂੰ ਲੈ ਕੇ ਖੂਬ ਚਰਚਾ ਵੀ ਛਿੜੀ ਹੋਈ ਹੈ ਕਿ ਜਿੱਥੇ ਸਿੰਘ ਸੈਵਾਨਾਂ ਦੀ ਇਕੱਤਰਤਾ ਸੱਦੀ ਗਈ ਹੈ ਤੇ ਉਸ ਤੋਂ ਪਹਿਲਾਂ ਇਹ ਮੀਟਿੰਗ ਕਿਉਂ ਕੀਤੀ ਗਈ ਕੀ ਇਸ ਦੇ ਮੈਨੇ ਨੇ ਇਹ ਤਾਂ ਹਾਲਾਂਕਿ ਆਉਣ ਵਾਲਾ ਸਮਾਂ ਦੱਸੇਗਾ ਪਰ ਇਸ ਸਬੰਧੀ ਪੱਤਰਕਾਰਾਂ ਨੇ ਬਾਕੀ ਲੀਡਰਾਂ ਦੇ ਆਗੂ ਨੂੰ ਅਹਿਮ ਸਵਾਲ ਜਵਾਬ ਵੀ ਕਿਤੇ ਗਏ ਨੇ ਕੀ ਕੁਝ ਹੋਇਆ ਉਹ ਤੁਹਾਨੂੰ ਸੁਣਾ ਦਿੰਦੇ ਆ ਅੱਜ ਵਾਹਿਗੁਰੂ ਜੀ ਕੀ ਫਤਿਹ ਅੱਜ ਅੱਜ ਸਾਰੀ ਹੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਦੀ ਪ੍ਰਜ਼ੀਡੀਅਮ ਦੇ ਮੈਂਬਰ ਸਹਿਬਾਨ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਹਿਬਾਨ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਅਸਥਾਨ ਤੇ ਸ੍ਰੀ ਕਾਲ ਤਖਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਤੇ ਨੱਪ ਨਸਤ ਖੋਣ ਆਈ ਸੀ ਮਥਾ ਟਿਕਣ ਆਈ ਸੀ ਅਤੇ ਗੁਰੂ ਸਾਹਿਬ ਦਾ ਉਹ ਆਸਰਾ ਲੈਣ ਵਾਸਤੇ ਸਾਰੇ ਇੱਥੇ ਹਾਜ਼ਰ ਹੋਏ ਸੀ ਬੜੀ ਵੱਡੀ ਜ਼ਿੰਮੇਵਾਰੀ ਹੈ ਸਾਰੀ ਸ਼੍ਰੋਮਣੀ ਕਾਲੀਦਾ ਸਦਾਰ ਲਹਿਰ ਦੀ ਟੀਮ ਉੱਪਰ ਸਾਰੇ ਪੰਥਦਰਦੀਆਂ ਉੱਪਰ ਤੇ ਜਿਹੜੀ ਪ੍ਰੈਜ਼ੀਡੈਂਟ ਬਣਾਈ ਆ ਇਸ ਉੱਪਰ ਕਰਕੇ ਜਿਹੜਾ ਦੌਰ ਚੱਲ ਰਿਹਾ ਇਸ ਦੌਰ ਵਿੱਚ ਸ਼੍ਰੋਮਣੀ ਅਕਾਲੀ ਦਲ ਬੜੇ ਗਹਿਰੇ ਸੰਕਟ ਵਿੱਚੋਂ ਗੁਜ਼ਰ ਰਿਹਾ ਇਸ ਨੂੰ ਲੈ ਕੇ ਸਮੁੱਚਾ ਸਿੱਖ ਪੰਥ ਸਿੱਖ ਜਗਤ ਗੁਰੂ ਨਾਨਕ ਨਾਮ ਲੇਵਾ ਸੰਗਤ ਸਾਰੇ ਪੰਥ ਅਤੇ ਅਸੀਂ ਪੰਜਾਬੀ ਸਾਰੇ ਬੜੇ ਫਿਕਰਮੰਦ ਨੇ ਤੇ ਅਸੀਂ ਆਪਣਾ ਮਨ ਬਣਾ ਕੇ ਤੁਰੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤੀ ਵੱਲ ਲੈ ਕੇ ਜਾਣਾ ਸ਼੍ਰੋਮਣੀ ਅਕਾਲੀ ਦਲ ਨੂੰ ਫੇਰ ਤਾਕਤ ਦੇਣੀ ਹੈ ਸ਼ਕਤੀ ਦੇਣੀ ਹੈ ਕਾਇਮ ਕਰਨਾ ਕਰਕੇ ਆਪਣੀ ਰਾਜਸੀ ਖੇਤਰੀ ਪਾਰਟੀ ਹੈ ਸਿੱਖ ਪੰਥ ਦੀ ਨਮੈਂਦਾ ਜਮਾਤ ਹੈ ਸੋ ਉਸ ਖਾਤਰ ਅੱਜ ਸਾਰੇ ਇੱਥੇ ਆਏ ਸਿਗੇ ਗੁਰੂ ਅਮਰਦਾਸ ਜੀ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਉਹ ਟਾਸਟਾ ਲੈਣ ਵਾਸਤੇ ਅਸੀਂ ਸਮੁੱਚੇ ਪੰਥਦਰਦੀਆਂ ਨੂੰ ਗੁਰੂ ਨਾਨਕ ਨਾਮਲੇਵਾ ਸੰਗਤ ਨੂੰ ਪੰਜਾਬੀਆਂ ਨੂੰ ਅਪੀਲ ਕਰਦੇ ਆ ਬੇਨਤੀ ਕਰਦੇ ਆ ਕਿ ਇਸ ਲੈਰ ਵਿੱਚ ਇਸ ਮਿਸ਼ਨ ਵਿੱਚ ਸਾਡਾ ਸਾਥ ਦੇਣ ਸੰਗਤਾਂ ਬਹੁਤ ਗੰਭੀਰ ਨੇ ਪਿੰਨਾਂ ਚ ਸ਼ਹਿਰਾਂ ਚ ਲੋਕ ਬੈਠੇ ਅੜੀ ਕਰ ਰਹੇ ਨੇ ਕਿ ਕਦੋਂ ਕੋਈ ਆ ਕੇ ਉਹਨਾਂ ਦੀ ਬਾਹ ਫੜੂਗਾ ਤੇ ਜਿਹੜੀਆਂ ਸ਼ਰਮਣੀ ਕਾਲੀ ਦਲ ਵਿੱਚ ਪਿਛਲੇ ਸਮਿਆਂ ਚ ਕਮਜ਼ੋਰੀਆਂ ਆਈਆਂ ਜਾਂ ਉਹਤਾਈਆਂ ਆਈਆਂ ਉਹਨਾਂ ਨੂੰ ਦੂਰ ਕਰਕੇ ਇੱਕ ਨਵੀਂ ਰੂਪਰੇਖਾ ਨਵੀਂ ਰੂਪ ਉੱਕੀ ਜਾਊਗੀ ਸਿੱਖ ਪੰਥ ਦੇ ਵਿੱਚ ਅਤੇ ਸਿੱਖ ਲੀਡਰਸ਼ਿਪ ਵਿੱਚ ਇਸ ਲਈ ਸਭ ਨੂੰ ਅਪੀਲ ਕਰਦੇ ਆ ਕਿ ਸਾਡਾ ਸਾਥ ਦਿਓ ਨਾਲ ਜਿੰਨੇ ਵੀ ਤੁਹਾਡੀ ਸਿੰਘ ਨੇ ਕਵੀਸ਼ਰੀ ਜਥੇ ਨੇ ਰਾਗੀ ਜਥੇ ਨੇ ਪ੍ਰਚਾਰਕ ਨੇ ਇਤਿਹਾਸਕਾਰ ਨੇ ਮਿਸ਼ਨਰੀ ਨੇ ਸਭ ਨੂੰ ਬੇਨਤੀ ਅਪੀਲ ਕਰਦੇ ਆ ਇੰਕੜ ਵਿੱਚੋਂ ਕਿਵੇਂ ਨਿਕਲ ਸਕਦੇ ਆ ਜਿਹੜੀਆਂ ਸ਼ਕਤੀਆਂ ਸਿੱਖ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਆ ਤੇ ਸੰਗਤ ਦੇ ਵਿੱਚ ਦੁਆਰਾ ਆਪਣਾ ਵਿਸ਼ਵਾਸ ਕਿਵੇਂ ਕਾਇਮ ਕਰ ਸਕਦੇ ਆ ਤੇ ਨਾਲ ਦੂਸਰੇ ਪਾਸੇ ਸਮੂਹ ਪੰਜਾਬੀਆਂ ਨੂੰ ਵੀ ਪੰਥਦਰਦੀਆਂ ਨੂੰ ਬੁਪੀ ਲਿਆ ਕਿ ਤੁਸੀਂ ਜਿੱਥੇ ਸਾਡਾ ਸਾਥ ਵੀ ਦਿਓ ਤੇ ਸਾਨੂੰ ਆਪਣੇ ਕੀਮਤੀ ਸੁਝਾਅ ਵੀ ਦਿਓ ਕਰਕੇ ਸਾਰੀ ਜਿਹੜੀ ਟੀਮ ਆ ਇੱਕ ਪੰਜ ਪ੍ਰਤਾਨੀ ਦੇ ਸਿਧਾਂਤਾਂ 'ਤੇ ਚੱਲੀ ਆ ਕਲੈਕਟਿਵ ਲੀਡਰਸ਼ਿਪ ਬਣਾ ਕੇ ਚੱਲੇ ਆ ਕੋਈ ਇਹਦੇ ਪਿੱਛੇ ਕਿਸੇ ਦਾ ਕੋਈ ਨਹੀਂ ਫਰਕ ਨਹੀਂ ਕੋਈ ਵੱਡਾ ਛੋਟਾ ਨਹੀਂ ਤੇ ਸਾਰੇ ਆਪਾਂ ਗੁਰੂ ਸਾਹਿਬ ਦੇ ਸਿਧਾਂਤ ਨਾਲ ਜੁੜੇ ਹੋਏ ਆ ਗੁਰੂ ਸਾਹਿਬ ਤੋਂ ਭਾ ਕੇ ਗੁਰੂ ਸਾਹਿਬ ਨੂੰ ਸਦਾ ਹੀ ਮਨਾਜ ਤੇ ਆ ਕੇ ਆਪਣਾ ਜਿਹੜਾ ਇਹ ਸਾਰਾ ਜ਼ਿੰਮੇਵਾਰੀ ਦਾ ਫਰਜ਼ ਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਆ ਸੋ ਇਸ ਲਈ ਅਪੀਲ ਜਿੱਥੇ ਕਰਦੇ ਆ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰੀਆਂ ਨੇ ਬੜੇ ਲੰਬੇ ਸਮੇਂ ਤੋਂ ਉਹ ਵੀ ਬੜਾ ਚਿੰਤਾ ਦਾ ਇੱਕ ਵਿਸ਼ਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਦਾ ਜ਼ਿੰਮੇਵਾਰੀ ਹੈ ਸਾਰੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੀ ਵੋਟਾਂ ਜਿਵੇਂ ਬਣਨੀਆਂ ਚਾਹੀਦੀਆਂ ਸੀ ਨਹੀਂ ਬਣ ਸਕੀਆਂ ਹੁਣ ਫੇਰ ਡੇਟ ਵਧਾਤੀ ਆ ਚਲੋ ਸਮਾਂ ਮਿਲ ਗਿਆ ਤੇ ਸਭ ਨੂੰ ਅਪੀਲ ਕਰਦੇ ਆ ਜਿਹੜੇ ਯੋਗ ਵਿਅਕਤੀ ਨੇ ਜਿਹੜੇ ਸੇਵਾਦਾਰ ਨੇ ਕਿ ਤੁਸੀਂ ਤਕੜੇ ਹੋ ਕੇ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਵੋਟਾਂ ਬਣਾਈਏ ਤਾਂ ਕਿ ਕੋਈ ਵੀ ਗੁਰਸਿੱਖ ਚਾਹੇ ਉਹ ਬਰਾ ਬਜ਼ੁਰਗ ਹੋਵੇ ਚਾਹੇ ਮਾਤਾ ਭੈਣ ਹੋਵੇ ਚਾਹੇ ਬੇਟੀ ਹੋਵੇ ਕੋਈ ਵੀ ਇਸ ਲਿਸਟ ਵਿੱਚੋਂ ਬਾਝਾ ਨਾ ਰਹ ਜੀਵੇ ਜਿਹੜਾ ਸਿੰਘ ਸਬਾਨਾ ਨੇ 30 ਤਰੀਕ ਦਾ ਸਮਾ ਦਿੱਤਾ 30 ਤਰੀਕ ਨੂੰ ਉਹਨਾਂ ਦੀ ਇਕੱਤਰਤਾ ਹੋਣੀ ਆ ਚਾਰ ਕਰਨੀ ਹੈ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਗੁਰੂ ਦੇ ਉਪਾਸ਼ਕਾਂ ਨੂੰ ਪੰਥਦਰਦੀਆਂ ਨੂੰ ਕਿ ਤੁਸੀਂ ਸਾਰੇ ਆਪਣਾ ਸੁਝਾਅ ਭੇਜੋ ਤੁਸੀਂ ਸਾਰੇ ਪਹੁੰਚ ਕਰੋ ਤਾਂ ਕਿ ਇੱਕ ਜਿਹੜਾ ਇੱਕ ਰਾਏ ਬਣ ਜਵੇ ਐਸੀ ਇੱਕ ਜਿਹੜੀ ਬਣ ਜਵੇ ਇੱਕ ਮਤ ਤੇ ਇਕੱਠਾ ਹੋ ਸਕੇ ਬਾਕੀ ਦਾ ਜਿਹੜਾ ਫੈਸਲਾ ਆਊਗਾ ਸਿੰਘ ਸਭਾਨ ਦਾ ਸਾਰੇ ਸਿੱਖ ਜਗਤ ਨੂੰ ਉਹ ਪ੍ਰਵਾਨ ਹੋਣਾ ਪਰ ਜਿਹੜਾ ਸੰਗਤਾਂ ਦਾ ਫਰਜ਼ ਬਣਦਾ ਗੁਰੂਗੀਆਂ ਫੌਜਾਂ ਦਾ ਸਾਰੇ ਜਿਹੜੇ ਪੰਥ ਦੇ ਅਤਿਅਸ਼ੀ ਨੇ ਹੋਰ ਜਿਹੜੇ ਸੰਸਥਾਵਾਂ ਨੇ ਸਭ ਦਾ ਫਰਜ਼ ਬਣਦਾ ਕਰਕੇ ਸਾਰੇ ਆਪਾਂ ਇਕੱਠੇ ਹੋ ਕੇ ਇਸ ਸੰਕਟ ਚੋਂ ਨਿਕਲ ਸਕਾਂਗੇ ਤੇ ਸਾਰਿਆਂ ਦਾ ਇਹ ਫਰਜ਼ ਜ਼ਿੰਮੇਵਾਰੀ ਹੈ ਕਿ ਇਹਨਾਂ ਸਮਿਆਂ ਚ ਇਹਨਾਂ ਦਿਨਾਂ ਚ ਆਪਣੀ ਸੋਈਵਾਰੀ ਅਸਾਰੂ ਤਰੀਕੇ ਨਾਲ ਨਭਾਓ ਇਹ ਕੋਈ ਕਿਸੇ ਵਿਅਕਤੀ ਦੇ ਉਲਟ ਗੱਲ ਨਹੀਂ ਹੈ ਕੋਈ ਕਿਸੇ ਨਿੱਜ ਪ੍ਰਸਤੀ ਦੀ ਗੱਲ ਨਹੀਂ ਹੈ ਇਹ ਤਾਂ ਆਪਣਾ ਸਿਧਾਂਤ ਆਪਣੀ ਆਪਣੇ ਸੂਲ ਵਿਚਾਰ ਤਾਰਾਂ ਨੂੰ ਟਾ ਲੱਗੀ ਆ ਗੁਰੂ ਸਾਹਿਬ ਤੋਂ ਮਨਮੁਖ ਹੋਏ ਨੇ ਬਹੁਤ ਸਾਰੇ ਲੋਕ ਆਪਾਂ ਸਾਰੇ ਦੇਖਦੇ ਜਾਣਦੇ ਆ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਸੀਗੇ ਉਹਨਾਂ ਤੋਂ ਬਹੁਤ ਸਾਰੇ ਲੋਕ ਪਾਸੇ हट ਗਏ ਜੋ ਖਾਲਸਾ ਸਾਹਿਬ ਦੇ ਹੁਕਮ ਅਨੁਸਾਰ ਚਲੋ ਅਸੀਂ ਕਿਸੇ ਦੇ ਕਿੰਤੂ ਪਰੰਤੂ ਇਥੇ ਇਸ ਮਹਾਨ ਸਥਾਨ ਤੇ ਨਹੀਂ ਕਰਨਾ ਨਾ ਕਰਨਾ ਚਾਹੁੰਦੇ ਆ ਪਰ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ ਸਦਾ ਹੀ ਉੱਚਾ ਚੁਕਣਾ ਚਾਹੁੰਦੇ ਆ ਉੱਚਾ ਚੁਕਿਆ ਹੈ ਤੇ ਜੇ ਉਹਨੂੰ ਕਿਸੇ ਨੇ ਟਾਲ ਲਈ ਕਿਸੇ ਦੁਖੀ ਨੇ ਪਾਪੀ ਨੇ ਤੇ ਆਪਾਂ ਸਭ ਨੂੰ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ ਤੇ ਇਸ ਗੁਰੂ ਗ੍ਰੰਥ ਸਾਹਿਬ ਦੇ ਇਸ ਬਹੁਤ ਸਮਵੇਦਨਸ਼ੀਲ ਮਸਲੇ ਗੁਰਨ ਸਾਹਿਬ ਦੀ ਅਜ਼ਮਤ ਨੂੰ ਸਦਾ ਹੀ ਉੱਚਾ ਚੁਕਣਾ ਚਾਹੁੰਦੇ ਆ ਉੱਚਾ ਚੁੱਕਿਆ ਹੈ ਤੇ ਜੇ ਉਹਨੂੰ ਕਿਸੇ ਨੇ ਟਾਲ ਲਈ ਕਿਸੇ ਦੋਖੀ ਨੇ ਪਾਪੀ ਨੇ ਕਿ ਆਪਾਂ ਸਭ ਨੂੰ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ ਤੇ ਇਸ ਗੁਰੂ ਗ੍ਰੰਥ ਸਾਹਿਬ ਤੇ ਇਸ ਬਹੁਤ ਸਮਵੇਦਨਸ਼ੀਲ ਮਸਲੇ ਵਿੱਚ ਅੱਜ ਸਿੱਖ ਪੰਥ ਇਨਸਾਫ ਦੀ ਜਿਹੜੀ ਉੜੀ ਕਰ ਰਿਹਾ ਹਜੇ ਤੱਕ ਸਿੱਖ ਪੰਥ ਨੂੰ ਸਮੇਂ ਦੀ ਸਰਕਾਰ ਨੇ ਵੀ ਇਨਸਾਫ ਨਹੀਂ ਦਿੱਤਾ ਇਸ ਤੋਂ ਪਹਿਲੀ ਸਰਕਾਰ ਵੀ ਫੇਲ ਹੋ ਗਈ ਗੱਲ ਸੰਖੇਪ ਦਿੱਤੇ ਜਿਹੜੀ ਪਹਿਲੀ ਸੀ ਆਪਣੀ ਪੰਥ ਦੀ ਸਰਕਾਰ ਉਹ ਵੀ ਪੂਰੀ ਤਰ੍ਹਾਂ ਆਪਣੇ ਫਰਜ਼ਾਂ ਦੀਕਤਾ ਹੀ ਕਰ ਬੈਠੀ ਕੋਈ ਤਾਂ ਜੇ ਪੰਥਕ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਅੱਜ ਸਿੱਖ ਜਗਤ ਨੂੰ ਇਹ ਸਮਾਂ ਨਹੀਂ ਸੀ ਦੇਖਣਾ ਪੈਣਾ ਜਿਸ ਦਾ ਸਾਨੂੰ ਬੜਾ ਅਫਸੋਸ ਆ ਬੜਾ ਸਾਨੂੰ ਇਸ ਗੱਲ ਦਾ ਫਿਕਰ ਵੀ ਆ ਤੇ ਸਾਡਾ ਮਨ ਵੀ ਰੋਸ ਨਾਲ ਭਰਿਆ ਹੋਰ ਅੱਗੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹ ਇਹਦੇ ਵਿੱਚ ਥੋੜਾ ਸੁਧਾਰ ਲਿਆ ਰਵੋ ਆਪਣਾ ਜਿਹੜਾ ਪੰਗ ਪੱਤਰ ਦਿੱਤਾ ਗਿਆ ਸੀ ਸਿੰਘ ਸਾਹਿਬ ਨੂੰ ਉਹਨੇ ਤੇ ਸੁਖਬੀਰ ਵੱਲੋਂ ਸਪਸ਼ਟੀਕਰਨ ਦੇ ਦਿੱਤਾ ਕਿ ਆ ਜਾਂਦਾ ਸੀ ਕਿ ਸਪਸ਼ਟੀਕਰਨ ਜਨਤਕ ਕੀਤਾ ਜਾਵੇ ਸਪਸ਼ਟੀਕਰਨ ਜਨਤਕ ਹੋ ਚੁੱਕਾ ਤੁਹਾਡੀ ਸੰਤੁਸ਼ਟੀ ਹੈ ਸੁਖਬੀਰ ਵੱਲੋਂ ਦੇ ਸਪਸ਼ਟੀਕਰਨ ਤੋਂ ਕਿ ਦੇਖੋ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਇਹ ਸਿੰਘ ਜਬਾਨ ਇਹ ਇਹ ਫੈਸਲਾ ਕਰਨਗੇ ਜਦ ਤੱਕ ਕਰਨ ਦੀ ਕਿਉਂ ਮੰਗੀਤੀ ਜਾ ਰਹੀ ਸੀ ਜੀ ਆਪਾਂ ਜੋ ਕੁਸ਼ਤਾਂ ਨੇ ਉਹ ਤੇਰੇ ਨਾਂ 'ਚ ਮੰਗੀਤੀ ਜਾ ਰਹੀ ਸੀ ਜਦ ਤੱਕ ਕਰਦੇ ਕਈ ਕੁਨਾਹਾਂ ਦੇ ਜ਼ਿੰਮੇਵਾਰ ਰਹੇ ਨੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਤੇ ਇਲਜ਼ਾਮ ਲੱਗਦਾ ਕਿ ਇਜ਼ਹਾਰ ਆਲਮ ਨੂੰ ਅਕਾਲੀ ਦਰਸ ਲੈਣ ਵਾਲੇ ਉਹ ਸੀਗੇ ਸਰਦਾਰ ਗਗਨਦੀਪ ਸਿੰਘ ਬਰਨਾਲਾ ਔਰ ਸਰਦਾਰ ਹਰਵਿੰਦ ਗਗਨਦੀਪ ਸਿੰਘ ਬਰਨਾਲਾ ਤੇ ਇਲਜ਼ਾਮ ਲੱਗਦਾ ਹੈ ਕਿ 21 ਜਨਵਰੀ 1986 ਨੂੰ ਦਰਬਾਰ ਸਾਹਿਬ ਕੰਪਲੈਕਸ 'ਚ ਗੋਲੀ ਚਲਵਾਨ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਸੀ ਔਰ ਅੱਜ ਤੱਕ ਉਹ ਕਾਬਲ ਤੱਕ ਤੇ ਪੇਸ਼ ਨਹੀਂ ਹੋਏ ਕੋਈ ਮੁਆਫੀ ਨਹੀਂ ਮੰਗੀ ਸਰਦਾਰ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਦੇ ਪਿਤਾ ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਉਸ ਗੋਲੀकांड ਦੇ ਵਿੱਚ ਸ਼ਾਮਲ ਸਨ ਔਰ ਇਹ ਗੱਲ ਮੈਂ ਨਹੀਂ ਕਹਿੰਦਾ ਪਿਆ ਇਤਿਹਾਸ ਦੀਆਂ ਕਿਤਾਬਾਂ ਔਰ ਸਮੇਂ ਦੀਆਂ ਅਖਬਾਰਾਂ ਕਹਿੰਦੀਆਂ ਪਈਆਂ ਉਹ ਮੈਂਬਰ ਜੇ ਤੁਹਾਡੀ ਪ੍ਰੈਜ਼ੀਡੀਅਮ ਚ ਨੇ ਤੇ ਫਿਰ ਸੁਧਾਰ ਲਹਿਰ ਤਾਂ ਬਹੁਤ ਤੇਜ਼ੀ ਨਾਲ ਚੱਲੀ ਪਈ ਏਦਾਂ ਜੀ ਸੁਣਿਓ ਜੀ ਹੁਣ ਦੇਖੋ ਵਾਰੀ ਵਾਰੀ ਆਪਾਂ ਪਿਆਰ ਨਾਲ ਗੱਲ ਕਰਦਨੇ ਆਂ ਕਾਲੇ ਨਾ ਪਾਓ ਜਿਹੜੀ ਗੱਲ ਤੁਸੀਂ ਕੀਤੀ ਆ ਆਪਣੇ ਸਰਦਾਰ ਸਾਹਿਬ ਨੇ ਇਦੇ ਵਿੱਚ ਆ ਜਿਹੜੀ ਢੀਂਸਾ ਸਾਹਿਬ ਦੀ ਗੱਲ ਤਾਂ ਮੈਂ ਕਹਿ ਸਕਦਾ ਕਿ ਢੀਂਸਾ ਸਾਹਿਬ ਨੇ ਆਪ ਬੇਨਤੀ ਕੀਤੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਾਇਦਰ ਸਾਹਿਬ ਨੂੰ ਗਿਆਨੀ ਰਕबीर ਸਿੰਘ ਜੀ ਨੂੰ ਕਿ ਅਸੀਂ ਪਹਿਲਾਂ ਵੀ ਆਏ ਸੀਗੇ ਆਪਣੇ ਕੁਝ ਕਾਰਨਾ ਕਰਕੇ ਇੱਥੇ ਸੇਵਾ ਕਰਕੇ ਗਏ ਆ ਆਪਣੇ ਅਕਾਲ ਤਖਤ ਸਾਹਿਬ ਦੇਖੇ ਆਏ ਸੀ ਹੋਰ ਵੀ ਨਾਲ ਲੀਡਰ ਸੀਗੇ ਤੇ ਜੇ ਜਿਹੜਾ ਸਾਡਾ ਰੋਲ ਆ ਜਿਹੜੇ ਇਜ਼ਹਾਰ ਆਲਮ ਦੀ ਗੱਲ ਤੁਸੀਂ ਕੀਤੀ ਆ ਉਹਦੇ ਵਾਸਤੇ ਵੀ ਅਸੀਂ ਆਪਣੀ ਖਿਮਾ ਜਾਂਚਣਾ ਕਰਨਾ ਚਾਹੁੰਦੇ ਆ ਜੇ ਸਾਨੂੰ ਜਿਹੜੀ ਸਜ਼ਾ ਲੱਗੂਗੀ ਅਸੀਂ ਭੁਗਤਾਂਗੇ ਜਿਹੜੀ ਅਗਲੀ ਗੱਲ ਕੀ ਤੁਸੀਂ ਕੀਤੀ ਆ ਮਰਹੂਮ ਮੁੱਖ ਮੰਤਰੀ ਸਰਦਾਰ ਸੁਜੀਤ ਸਿੰਘ ਬਦਾਲਾ ਸਾਹਿਬ ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਾਲਬ ਕੀਤਾ ਗਿਆ ਸੀਗਾ ਉਹਨਾਂ ਨੂੰ ਸਜ਼ਾ ਵੀ ਲਾਈ ਸੀਗੀ ਉਹਨਾਂ ਨੂੰ ਆਪਣੇ ਉਹਨਾਂ ਥੰਮਲੇ ਦਾ ਬੰਦ ਕੇ ਉਹਨਾਂ ਨੂੰ ਤਨਖਾਹਿਆ ਵੀ ਕਰਾੜ ਦਿੱਤਾ ਗਿਆ ਸੀ ਤੇ ਉਹਨਾਂ ਨੇ ਪੂਰੀ ਆਪਣੀ ਸਜ਼ਾ ਭੁਗਤ ਲਈ ਤੇ ਉਹ ਨਿਮਾਣੇ ਸਿੱਖ ਵਜੋਂ ਇੱਥੇ ਆ ਕੇ ਪੇਸ਼ ਹੋਏ ਸਨ ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਸੀ ਇਹ ਵੀ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਾਇਦਾਦ ਨੇ ਸੇਵਾ ਲਾ ਕੇ ਤੇ ਉਹਨਾਂ ਦੀ ਪੁੱਲ ਗੁਰੂ ਸਾਹਿਬ ਨੇ ਬਖਸ਼ਤੀ ਸੀ। ਬਟਾਲਾ ਸਾਹਿਬ ਗੱਲ ਨਹੀਂ ਕੀਤੀ ਮੈਂ ਤਾਂ ਗੱਲ ਸਿਆਸੀ ਕਾਨਫਰੰਸ ਜਿਹੜੀ ਸਰਜੀਤ ਸਿੰਘ ਜਿਹੜੇ ਹੈਗੇ ਨੇ ਤੱਕੜਪੁਰ ਤੇ ਜੇਕਰ ਜਾ ਕੇ ਇਹ ਪੰਥ ਸਾਰਿਆਂ ਦਾ ਸੰਝ ਆਇਆ ਤੇ ਅਸੀਂ ਵਿਚਾਰ ਕਰਾਂਗੇ ਕਰਕੇ ਅਸੀਂ ਤਾਂ ਚਾਹੁੰਦੇ ਕਥਾ ਕਰਨਾ ਸਾਰਾ ਪੰਥਿਕ ਪਲੇਟਫਾਰਮ ਤੇ ਆਵੇ ਐਸੀ